ਇਸ ਥੰਮ ਦੀ ਵੱਡੀ ਖਬਰ ਮੁੰਡਾ ਲੜਕੀ ਨੂੰ ਕਰ ਰਿਹਾ ਸੀ ਬਲੈਕਮੇਲ ਲੜਕੀ ਨੇ ਲੜਕੇ ਤੇ ਇਲਜ਼ਾਮ ਲਗਾਇਆ ਕਿ ਅਸ਼ਲੀਲ ਵੀਡੀਓ ਬਣਾ ਕੇ 2 ਲੱਖ ਰੁਪਏ ਦੀ ਮੰਗ ਕਰ ਰਿਹਾ ਮੁੰਡਾ ਅਤੇ ਲੜਕੀ ਨੂੰ ਮਾਰਨ ਦੀ ਧਮਕੀ ਵੀ ਦੇ ਰਿਹਾ ਹੈ ਪੀੜਤ ਨੇ ਦੱਸਿਆ ਕਿ ਬਰਨਾਲਾ ਦਾ ਇੱਕ ਲੜਕਾ ਪਿਛਲੇ 6-7 ਮਹੀਨਿਆਂ ਤੋਂ ਉਸਦੇ ਨਾਲ ਸੰਬੰਧ ਵਿੱਚ ਰਿਹਾ ਹੈ। ਉਸਨੇ ਕਿਹਾ ਕਿ ਮੈਂ ਪਟਿਆਲਾ ਦੀ ਹਾਂ ਤੇ ਲੜਕਾ ਬਰਨਾਲੇ ਦਾ ਹੈ। ਉਸਨੇ ਕਿਹਾ ਕਿ ਮੇਰਾ ਵਿਆਹ ਪਹਿਲਾਂ ਹੋਇਆ ਸੀ ਪਰ ਮੇਰੇ ਪਤੀ ਨੇ ਮੈਨੂੰ ਤਲਾਕ ਦਿੱਤਾ ਹੈ। ਜਿਸ ਤੋਂ ਬਾਅਦ ਮੇਰੇ ਪਤੀ ਨੇ ਵਿਆਹ ਕੀਤਾ ਹੈ। ਬਰਨਾਲੇ ਦਾ ਮੁੰਡਾ ਇਹ ਸਭ ਜਾਣਦਾ ਹੈ। ਉਸਨੇ ਦੱਸਿਆ ਕਿ ਉਸਨੂੰ ਪ੍ਰੋਪੋਜ਼ਾ ਦਿੱਤਾ ਸੀ ਕਿ ਉਹ ਮੇਰੇ ਨਾਲ ਵਿਆਹ ਕਰਾਏਗਾ। ਜਿਸ ਤੋਂ ਬਾਅਦ ਲੜਕੇ ਨੇ ਇੱਕ ਅਸ਼ਲੀਲ ਵੀਡੀਓ ਬਣਾਈ ਉਸਨੇ ਦੱਸਿਆ ਕਿ ਪਿਛਲੇ 1 ਮਹੀਨੇ ਤੋਂ ਲੜਕੇ ਨੇ ਉਸ ਨੂੰ ਗੱਲਾਂ ਕਰਨੀਆਂ ਬੰਦ ਕਰ ਦਿੱਤੀਆਂ ਉਹਨੇ ਕਿਹਾ ਕਿ ਪੁਲਿਸ ਸਟੇਸ਼ਨ ਤੋਂ ਤੇ ਪਹਿਲਾਂ ਹੀ ਲੜਕੇ ਤੋਂ ਐਫ ਆਈ ਆਰ ਦਰਜ ਕੀਤੀ ਗਈ ਸੀ ਜਿਸ ਤੇ ਐਸ ਐਸ ਪੀ ਦਫ਼ਤਰ ਵਿੱਚ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਗਈ ਉਸਨੇ ਦੱਸਿਆ ਕਿ ਲੜਕਾ ਮੇਰੇ ਨੰਬਰ ਤੇ ਮੈਨੂੰ ਧਮਕੀ ਦੇ ਰਿਹਾ ਹੈ ਮਾਰਨ ਦੀ ਉਹਨੇ ਕਿਹਾ ਕਿ ਮੈਂ ਲੜਕੇ ਨੂੰ 70000 ਰੁਪਏ ਦਿੱਤੇ ਹਨ ਅਤੇ ਹੁਣ ਉਹ 2 ਲੱਖ ਰੁਪਏ ਦੀ ਮੰਗ ਕਰ ਰਿਹਾ ਹੈ ਇੱਕ ਵਾਰ ਤੁਸੀਂ ਵੀ ਸੁਣੋ ਇਸ ਲੜਕੀ ਦਾ ਬਿਆਨ ਮੇਰਾ ਨਾਮ ਅਮਨਜੋਤ ਕੌਰ ਹੈ ਮੈਂ ਪਟਿਆਲੇ ਤੋਂ ਹਾਂ ਤੇ ਬਰਨਾਲੇ ਦਾ ਇਹ ਮੁੰਡਾ ਸੀ 6-7 ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਤੇ ਮੇਰਾ ਡਿਵੋਰਸ ਹੋਇਆ ਸੀ ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੋਇਆ ਮੇਰੇ ਹਸਬੰਦ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਤੇ ਇਹਨੇ ਮੈਨੂੰ ਟਰਸਟ ਦਿਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ ਮੈਂ ਮੰਨੀ ਗਈ ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਕਿਆ ਮੈਨੂੰ ਮੈਨੂੰ ਆਇਆ ਸੀ ਮੈਂ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਮੈਨੂੰ ਯਕੀਨ ਦਵਾ ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇ ਨਾਲ ਗੱਲ ਬੰਦ ਕਰ ਦਿੱਤੀ ਮੈਨੂੰ ਯੂਜ਼ ਕਰਦਾ ਰਿਹਾ ਹੋਟਲਾਂ 'ਚ ਲੈ ਕੇ ਜਾਂਦਾ ਰਿਹਾ ਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤੇ ਇਹਦੀ ਭੈਣ ਨੇ ਸਮਝਣਾ ਨਹੀਂ ਮੇਰੇ ਤੇ ਹੱਥ ਚੱਕਿਆ ਮੈਂ 112 ਤੇ ਕਾਲ ਕੀਤੀ ਤੇ ਮੇਰੀ ਸਿਟੀ ਟੂ ਠਾਣੇ 'ਚ ਬਰਨਾਲੀ 'ਚ ਐਫ ਆਰ ਆਈ ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ ਫਿਰ ਮੈਨੇ ਐਸਐਸਵੀ ਦਫਤਰ ਕੰਪਲੀਟ ਦਿੱਤੀ ਤੇ ਇਹ ਮੇਰੇ ਨੰਬਰ ਵੰਡ ਰਹੇ ਨੇ ਮੈਨੂੰ ਧਮਕੀਆਂ ਦੇvare ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋ ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ ਮੇਰੇ ਹੱਥ ਜੋੜ ਕੇ ਮੈਂਦੀਆ ਮੈਨੂੰ ਇਨਸਾਫ ਦੋ ਮੇਰਾ ਮਾਵਾ ਵੀ ਨਹੀਂ ਕਿ ਮੇਰਾ ਬਾਪ ਵੀ ਨਹੀਂ ਆਏਗਾ ਮੈਂ ਬਹੁਤ ਦੁਖੀ ਹਾਂ ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਉਂਗਾ ਤੇ ਸਿਟੀ ਠਾਣੇ 'ਚ ਰਿਟਰਨ ਜੇ ਵੀ ਮੇਰੇ ਕੋਲ ਹੈਗਾ ਜਿੱਤੇ ਇਹਨੇ ਗੱਲ ਕਹੀ ਹੈ ਇਹਦੇ ਘਰਦਿਆਂ ਨੇ ਐਮਸੀ ਨੇ ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ ਆ ਦੇਖ ਲਓ ਸੋਹ ਨੂੰ ਫਿਰ ਮੁੱਕਰ ਗਈ ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ ਕਹਿੰਦਾ ਕੁਝ ਵੀ ਕਰ ਲੈ ਤੂੰ ਐਸਐਸਪੀ ਦਫ਼ਤਰ ਇਹ ਬਰਨਾਲਾ ਐਸਐਸਪੀ ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ ਮੈਂ ਜਾਣਦੀ ਆ ਕਿ ਕਾਰਵਾਈ ਹੋਵੇ ਉਹ ਤੇ ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਮੈਨੂੰ ਤਾਂ ਪਹਿਲੇ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ ਮੈਂ ਦੂਸਰੀ ਵਾਰ ਉਹਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ ਵੀ ਉਹਤੇ ਹੁਣ ਬੰਦ ਦੀ ਕਾਰਵਾਈ ਹੋਵੇਗੀ ਪੈਸਿਆਂ ਦੀ ਮੰਗ ਕਰ ਰਹੀ ਸੀ 2 ਲੱਖ ਰੁਪਏ ਦੀ ਮੰਗ ਕਰਦਾ ਸੀ ਮੈਂ ਉਹਨਾਂ ਨੂੰ 70 ਹਜ਼ਾਰ ਦੇ ਚੁੱਕੇ ਆ ਕੈਸ਼ ਕਿਉਂਕਿ ਮੈਂ ਪਾਰਕ ਹਸਪੀਟਲ 'ਚ ਕੰਮ ਕਰਦੀ ਸੀ ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ ਪਰਚਾ ਹੋਣਾ ਚਾਹੀਦਾ ਹੀ ਤੇ ਜਿਵੇਂ ਮੇਰੀ ਲਾਈਫ ਖਰਾਬ ਕੀਤੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਜਿਵੇਂ ਡਾਇਰੈਕਟ ਗੱਲ ਕਰਨ ਜਾਨੀਆ ਤਾਂ ਮੇਰੇ ਨਾਲ ਕੁੱਟਮਾਰ ਕਰਦੇ ਨੇ ਇੱਕ ਪੀਆ ਮੇਰੀ ਫਰੈਂਡ ਆਈ ਉਹ ਵੀ ਇਹਦੇ ਨਾਲ ਆ ਤੇ ਮੈਨੂੰ ਸਹਜਾਦ ਪੱਟੀ ਮੈਂ ਤਾਂ ਜਾਣਦੀ ਵੀ ਨਹੀਂ ਕੌਣ ਐ ਕੌਣ ਨਹੀਂ ਤੇ ਮੇਰੇ ਤੇ ਗਲਤ ਮਲਤ ਕੰਪਲੀਟਾ ਜੋੜ ਰਹੇ ਨੇ ਵੀ ਤੁਸੀਂ ਚਿੱਟਾ ਵੇਚਦੇ ਐ ਕਰਦੇ ਮੈਂ ਕਹਿੰਨੀ ਇੱਕ ਪ੍ਰੂਫ ਵੀ ਦੇਣ ਵੀ ਮੇਰਾ ਕੋਈ ਲਿੰਕ ਵੀ ਹੋਵੇ ਮੈਂ ਤਾਂ ਜਾਣਦੀ ਵੀ ਨਹੀਂ ਕਿਸੇ ਨੂੰ ਬਸ ਜਾਣ ਜਾਣ ਕੇ ਮੇਰੇ ਕੋਲ ਸਾਰੇ ਪ੍ਰੂਫ ਨੇ ਜੀ ਤੇ ਉਹ ਕੁੜੀ ਆਪ ਗਲਤ ਐ ਤੇ ਇਹਨਾਂ ਨਾਲ ਰਲ ਗਈ ਪਹਿਲਾਂ ਮੇਰੇ ਤੋਂ ਭੇਤ ਲੈ ਲੈ ਸਾਰੀ ਮੇਰੀ ਸਹੇਲੀ ਨੇ ਹੁਣ ਉਹਨਾਂ ਨਾਲ ਰਲ ਗਈ ਮੈਂ ਪਾਰਕੋ ਹਸਪੀਟਲ ਕੰਮ ਕਰਦੀ ਸੀ ਉੱਥੇ ਆਇਆ ਸੀ ਕਿਸੇ ਫਰੈਂਡ ਨਾਲ ਹਸਪੀਟਲ ਜਿੱਥੋਂ ਸਾਡੀ ਗੱਲ ਸ਼ੁਰੂ ਹੋਈ ਸੀ ਤੇ ਬਾਕੀ ਇਹਨੇ ਮੇਨਾਂ ਸ਼ੁਰੂ ਤੋਂ ਹੀ ਵਾਦਾ ਕੀਤਾ ਸੀ ਮੈਂ ਤੇਰੇ ਨਾਲ ਵਿਆਹ ਕਰਾਉਂਗਾ ਇਹਨਾਂ ਦੇ ਘਰ ਵੀ ਜਾਂਦੀ ਰਹੀ ਸੀ ਮੈਂ ਗੱਲ ਵੀ ਹੋਈ ਹੈ ਮੇਰੀ ਇਹਨਾਂ ਦੇ ਘਰ ਦੇ ਨਾਲ ਇਹਦੀ ਮੰਮੀ ਨਾਲ ਮੇਰੇ ਘਰ ਵੀ ਆਂਦਾ ਰਿਹਾ ਏ ਮੇਰੀ ਖੁਦ ਮੰਮਾ ਨਾਲ ਵੀ ਗੱਲ ਕਰਦਾ ਰਿਹਾ ਏ ਤੇ ਹੁਣ ਇਨਕਾਰ ਕਰਤਾ ਉਹਨੇ ਵਿਆਹ ਸ ਤਾਂ ਉਹਨਾਂ ਨੇ ਮੇਰੇ ਨਾਲ ਕਰਨੀ ਨਹੀਂ ਹੈਗੀ ਮੈਨੂੰ ਪਤਾ ਹੈ ਜੇ ਕਰਵਾ ਵੀ ਲਏਗਾ ਤਾਂ ਮੈਨੂੰ ਅੱਜ ਇੰਨੀਆਂ ਧਮਕੀਆਂ ਦੇ ਰਿਹਾ ਮੈਨੂੰ ਨਹੀਂ ਲੱਗਦਾ ਉਹ ਮੈਨੂੰ ਕੱਲ ਖੁਸ਼ ਰੱਖਣਗੇ ਜਾਂ ਕੁਝ ਹਾਂਜੀ ਮੈਂ ਮੇਰਾ ਨਾਮ ਜੀ ਸਿਮਰਨਜੀਤ ਸਿੰਘ ਮੈਂ ਸੋਸ਼ਲ ਵਰਕਰ ਹਾਂ ਜੀ ਮੋਹਾਲੀ ਤੋਂ ਜੀ ਮੈਂ ਇਦਾਂ ਦੇ ਮੁੱਦੇ ਬਹੁਤ ਸਾਹਮਣੇ ਲੈ ਕੇ ਆਂਦਾ ਜਿਹਨਾਂ ਨਾਲ ਕੋਈ ਧੱਕਾ ਹੋਵੇ ਹਰ ਇੱਕ ਮੁੱਦੇ ਦੀ ਮੈਂ ਗੱਲ ਕਰਦਾ ਪੰਜਾਬ ਦੀ ਜੀ ਅੱਜ ਇਹ ਭੈਣ ਇਨਸਾਫ ਦੀ ਲੈ ਕੇ ਆਸ ਲੈ ਕੇ ਆਈਏ ਕਿ ਮੈਨੂੰ ਇਨਸਾਫ ਮਿਲੇਗਾ ਇੱਕ ਵਿਚਾਲ ਨਾ ਦਾ ਮੁੰਡਾ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਹੈ ਇੱਕ ਨੰਬਰ ਗਲੀ ਹਨੂਮਾਨ ਦੇ ਲਾਗੇ ਘਰੋਂ ਦਾ ਅੰਦਰ ਦੇ ਨੀਅਰ ਬਾਟ ਤੇ ਉਹ ਬੰਦੇ ਨੇ ਕੀ ਕੀਤਾ ਉਹਨੂੰ ਜਦ ਕਿ ਸਾਰਾ ਕੁਝ ਪਤਾ ਸੀ ਕੀ ਇਹ ਐਦਾ ਆਲਰੇਡੀ ਡਿਵੋਰਸ ਚੱਲਦਾ ਜਾ ਵਿਆਹ ਸੀ ਨੂੰ ਸਾਰਾ ਕੁਝ ਪਤਾ ਸੀ ਪਹਿਲੇ ਦਿਨ ਤੋਂ ਹੀ ਜਿਸ ਟਾਈਮ ਤੋਂ ਪਟਿਆਲਾ ਦੀ ਗੱਲਬਾਤ ਚੱਲੀ ਇਹਨਾਂ ਦੀ ਉਸ ਤੋਂ ਬਾਅਦ ਉਸ ਮੁੰਡੇ ਨੇ ਚਾਂਸਾ ਦੇ ਕੇ ਲਾਰੇ ਲਾ ਕੇ ਕਿ ਮੈਂ ਤੇ ਨਾਲ ਵਿਆਹ ਕਰਾਵਾਂਗਾ ਪਰ ਉਹ ਕੁੜੀ ਨੂੰ ਯੂਜ਼ ਕਰਦਾ ਰਿਹਾ ਅਲੱਗ-ਅਲੱਗ ਹੋਟਲਾਂ 'ਚ ਜਿਵੇਂ ਕਿ ਬਰਨਾਲਾ ਦੀ ਗੱਲ ਕਰੀਏ ਬਰਨਾਲਾ ਮੋਹਾਲੀ ਸਾਰੇ ਕਿਤੇ ਨੂੰ ਯੂਜ਼ ਕਰਦਾ ਰਿਹਾ ਪਟਿਆਲਾ ਦੇ ਘਰ ਵੀ ਜਾਂਦਾ ਰਿਹਾ ਆਪਣੀ ਮਾਂ ਨਾਲ ਵੀ ਗੱਲ ਕਰਾਉਂਦਾ ਰਿਹਾ ਇਹਦੀ ਆਪਣੀ ਭੈਣ ਨਾਲ ਵੀ ਗੱਲ ਕਰਾਉਂਦਾ ਇੱਕ ਕੁੜੀ ਵਿੱਚ ਹੋਰ ਹੈ ਪ੍ਰੀਆ ਉਹਦੀ ਪੂਰੀ ਇਨਵੋਲਵਮੈਂਟ ਹੈ। ਇੱਕ ਇਹਦੀ ਭੈਣ ਆ ਮੁੰਡੇ ਦੀ। ਉਹਦੀ ਵੀ ਪੂਰੀ ਇਨਵੋਲਵਮੈਂਟ ਹੈ। ਕਿ ਹੁਣ ਅੱਜ ਇਹ ਭੈਣ ਦਰਦਦਰ ਦੀ ਠੋਕਰਾਂ ਖਾ ਰਹੀ ਐ। ਕਿ ਇਹਨੂੰ ਇਨਸਾਫ ਮਿਲੇ। ਅਸੀਂ ਅੱਜ ਮਾਨਯੋਗ ਐਸਐਸਪੀ ਬਰਨਾਲਾ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਕਿ ਇਹਨੂੰ ਇਨਸਾਫ ਮਿਲਿਆ ਜਾਵੇ ਕਿ ਜਿਹੜਾ ਇਹਦੇ ਨਾਲ ਧੱਕਾ ਹੋ ਰਿਹਾ ਭੈਣ ਨਾਲ ਕਿਸੇ ਹੋਰ ਨਾਲ ਨਾ ਹੋਵੇ। ਹੋਰ ਜਿਹੜੀਆਂ ਭੈਣਾਂ ਵੀਡੀਓ ਦੇਖਣਗੇ ਜਾਂ ਸੁਣਨਗੇ ਉਹਨਾਂ ਨੂੰ ਮੇਰੀ ਇਹੋ ਮੰਗ ਹੈ ਕਿਸੇ ਦੇ ਚਾਂਸੇ 'ਚ ਨਾ ਆਇਓ। ਕਿਸੇ ਮੁੰਡੇ ਦੇ ਤੁਸੀਂ ਆਪਣਾ ਘਰ-ਵਾਰ ਦੇਖੋ। ਅੱਜ ਦੇਖੋ ਇਹ ਭੈਣ ਕਿਵੇਂ ਦਰਦਦਰ ਦੀ ਠੋਕਰਾਂ ਖਾ ਰਹੀ ਕੀ ਲੋਕ ਪਤ ਨਹੀਂ ਕਿੱਦਾਂ ਕਿੱਦਾਂ ਦੇ ਕਮੈਂਟ ਕਰਨਗੇ ਮੇਰੀ ਇੱਜ਼ਤ ਨੂੰ ਪਰ ਠੀਕ ਹੈ ਇਹਦੇ ਭੈਣ ਦਾ ਹੌਸਲਾ ਹੋਇਆ ਚਾਰ ਬੰਦੇ ਦੇਖਣਗੇ ਸੁਣਨਗੇ ਵੀ ਇਹਦੇ ਨਾਲ ਹੋਇਆ ਕੀ ਹੱਡ ਬੀਤੀ ਪੂਰਾ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਉਤੋਂ ਇਹ ਤੋਂ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਤੇਰੀਆਂ ਜਿਹੜੀਆਂ ਵੀਡੀਓ ਬਣਾਈਆਂ ਨੇ ਮੈਂ ਵਾਇਰਲ ਕਰੂੰਗਾ ਸੋਸ਼ਲ ਮੀਡੀਆ ਤੇ ਜੇ ਤੂੰ ਮੀਡੀਆ ਸਾਹਮਣੇ ਗਈ ਤਾਂ ਤੈਨੂੰ ਮੌਤ ਦੇ ਘਾਟ ਉਤਾਰ ਦਵਾਂਗੇ ਐਦਾਂ ਦੇ ਥ੍ਰੈਟ ਦੇ ਰਹੇ ਨੇ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਐ ਇਹਦੀ ਭੈਣ ਦੀ ਮਾਂ ਨੂੰ ਕਹਿੰਦਾ ਤੂੰ ਚਿੱਟਾ ਵੇਚਦੀ ਮਤਲਬ ਉਹਨੂੰ ਡਰਾਣਾ ਧਮਕਾਣਾ ਸ਼ੁਰੂ ਕਰ ਦਿੱਤਾ ਇਹਦੇ ਘਰ ਦੀ ਰੈਕੀ ਕਰਦੇ ਪਏ ਨੇ ਉਲਟਾ ਮਤਲਬ ਦੇਖੋ ਇੱਕ ਤਾਂ ਚੋਰ ਨਾਲੇ ਚਤਰਾਇਆ ਐ ਐਦਾਂ ਦੇ ਕੰਮ ਕਰਦਾ ਪਿਆ ਮੁੰਡਾ ਵਿਸ਼ਾਲ ਜਿਹੜਾ ਨਾਰਾ ਮੈਂ ਤੈਨੂੰ ਫੋਟੋ ਵੀ ਦਿ ਜਿਹੜਾ ਇਸ ਤਰ੍ਹਾਂ ਮੈਥਰਟ ਕਰਦਾ ਪਿਆ ਤੇ ਇਹਨੂੰ ਬਲੈਕਮੇਲ ਕਰਦਾ ਪਿਆ ਪੈਸੇ ਦੇ ਦੇ ਨੇ ਤੇਰਾ ਇਲਜ਼ਾਮ ਬੁਰਾ ਹੋ ਗਏ ਵਿਚਾਰੀ 10000 ਰੁਪਏ ਦੀ ਜੌਬ ਕਰਦੀ ਹੋਗੀ ਕਿੱਥੋਂ ਪੈਸਾ ਦੇ ਦੋਗੀ ਇਹ ਡਰਦੀ ਅੱਜ ਸਾਬ ਦੇ ਕੰਪਲੀਟ ਦੇ ਕੇ ਸਾਨੂੰ ਪੂਰਾ ਉਹਨੇ ਭਰੋਸਾ ਦਵਾਇਆ ਕਿ ਤੁਹਾਡੀ ਬਣਦੀ ਕਾਰਵਾਈ ਜ਼ਰੂਰ ਹੋਏ ਕੱਲ ਅਮਨਜੋਤ कौर ਨਾਮ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ ਮੇਰੇ ਪੇਸ਼ ਹੋਈ ਜਿਹਨੇ ਸਭੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ ਉਹਦਾ ਅਸੋਸ਼ੀਏਸ਼ਨ ਕੀਤਾ ਹੈਗਾ ਉਸਦੇ ਰਿਗਾਰਡਿੰਗ ਪੇਸ਼ ਹੋਈ ਸੀ ਜੋ ਮੈਂ ਦਰਖਾਸਤ ਉਹ ਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ ਉਹਦੀ ਪੜਤਾਲ ਤੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਏਗੀ ਨਹੀਂ ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ ਜੇ ਉਹ ਪੇਸ਼ ਹੋਈ ਹੈ ਉਹਨਾਂ ਨੂੰ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 ਜਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਫਿਰ ਇਸੇ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ ਉੱਥੇ ਜਿਹੜੀ ਬਣਦੀ ਕਾਰਵਾਈ ਹੈ ਉਹ